ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਣੀਆਂ ਦਾ ਮਸਲਾ ਜਿਹੜਾ ਲੰਮੇ ਸਮੇਂ ਤੋਂ ਲੈ ਕੇ ਇਹ ਮੁੱਦਾ ਉੱਠਦਾ ਵੀ ਰਿਹਾ, ਪਰ ਕਿਸੇ ਗੱਲ ਤਣ ਪੱਤਣ ਨਹੀਂ ਲੱਗੀ। ਅਸੀਂ ਲਗਾਤਾਰ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਸਾਨੂੰ ਅੱਠ ਸਾਲ ਹੋ ਗਏ ਸਮੁੱਚੀ ਟੀਮ ਨੂੰ ਉੱਥੇ ਬੁੱਢੇ ਦਰਿਆ ਤੇ ਜਾਂਦਿਆਂ ਨੂੰ, ਵੀਡੀਓ ਪਾਉਂਦਿਆਂ ਨੂੰ, ਮੀਡੀਆ 'ਚ ਗੱਲ ਚੱਕਦਿਆਂ ਨੂੰ। ਸਾਡੇ ਨਾਲ ਕਿਸੇ ਵੇਲੇ ਅੱਜ ਪੰਜਾਬ ਦਾ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਸਪੀਕਰ ਕੁਲਤਾਰ ਸਿੰਘ ਸੰਧਵਾਂ ਵਰਗੇ ਹੋਰ ਇਹਨਾਂ ਦੇ ਮੰਤਰੀ ਬਣੇ ਹੋਏ ਨੇ ਜਿਹੜੇ ਅੱਜ ਕੱਲ੍ਹ, ਉਸ ਵੇਲੇ ਸਾਡੇ ਨਾਲ ਖੜ੍ਹ ਕੇ ਰੌਲਾ ਪਾਉਂਦੇ ਸੀ, ਮੁੱਦਾ ਚੱਕਦੇ ਸੀ ਵੀ ਆਹ ਜ਼ਹਿਰ ਦੇ ਕੇ ਲੋਕਾਂ ਨੂੰ ਮਾਰਿਆ ਜਾ ਰਿਹਾ। ਉਹ ਅੱਜ ਸਰਕਾਰ 'ਚ ਆ ਗਏ, ਅੱਖਾਂ ਬਦਲ ਗਈਆਂ। ਅੱਜ ਉਹਨਾਂ ਦੇ ਤਿੰਨ ਐਮ ਐਲ ਏ ਲੁਧਿਆਣੇ ਤੋਂ, ਗੋਗੀ, ਪੱਪੀ ਤੇ ਬੱਗਾ, ਡਾਈਂਗ ਫੈਕਟਰੀਆਂ ਦੇ ਮਾਲਕਾਂ ਦੇ ਹੱਕ ਦੇ ਵਿੱਚ ਡੀਸੀ ਲੁਧਿਆਣੇ ਨਾਲ ਮੀਟਿੰਗ ਕਰਕੇ ਕਹਿੰਦੇ ਆ ਕਿ ਇਹਦਾ ਵਿਚਾਰੇ ਆ ਜੀ, ਇਹਦਾ ਬੇਕਸੂਰ ਆ ਜੀ, ਇਹਨਾਂ ਦਾ ਕੋਈ ਕਸੂਰ ਨਹੀਂ ਜੀ। ਮੈਂ ਉਹਨਾਂ ਨੂੰ ਕਿਹਾ ਸੀ ਵੀ ਜੀ ਇਹ ਬੇਕਸੂਰ ਨੇ, ਤੁਸੀਂ ਮੇਰੇ ਨਾਲ ਆਓ, ਆਪਾਂ ਜਿੱਥੋਂ ਬੁੱਢਾ ਦਰਿਆ ਲੁਧਿਆਣੇ 'ਚ ਪੈਂਦਾ ਉਦੋਂ ਪੱਚੀ ਮੀਲ ਅੱਗੇ ਚੱਲਦੇ ਹਾਂ ਸਤਲੁਜ 'ਚ, ਉੱਥੋਂ ਤੁਹਾਨੂੰ ਮੈਂ ਗਲਾਸ ਨਹੀਂ, ਘੁੱਟ ਨਹੀਂ, ਇੱਕ ਬੂੰਦ ਪਾਣੀ ਦੀ ਪਿਆਉਂਗਾ। ਜੇ ਤੁਸੀਂ ਉਹ ਬੂੰਦ ਪਾਣੀ ਦੀ ਪੀ ਕੇ ਸਤਲੁਜ ਦੇ ਵਿੱਚੋਂ, ਮੈਂ ਮੰਨ ਲੂੰਗਾ ਤੁਸੀਂ ਸਹੀ ਹੋ, ਅਸੀਂ ਗਲਤ ਹਾਂ। ਲਗਾਤਾਰ ਪਿਛਲੇ ਪੈਂਤੀ ਚਾਲੀ ਸਾਲ ਤੋਂ ਜ਼ਹਿਰਾਂ ਪਾ ਕੇ, ਕੈਮੀਕਲ ਪਾ ਕੇ, ਯੂਰੇਨੀਅਮ ਪਾ ਕੇ, ਹੈਵੀ ਮੈਟਲ ਜਿਹੜੀਆਂ ਭਾਰੀ ਧਾਤਾਂ ਨੇ, ਮਰਕਰੀ, ਪਾਰੇ ਵਰਗੀਆਂ, ਜਿਵੇਂ ਜੀਰੇ ਹੋਇਆ ਸੀਗਾ ਪਸ਼ੂਆਂ ਨੂੰ ਕੈਂਸਰ ਹੋਣ ਲੱਗ ਗਿਆ ਸੀਗਾ, ਬੰਦੇ ਮਰਨ ਲੱਗ ਗਏ ਸੀ, ਲੋਕ ਉਦੋਂ ਉੱਠ ਕੇ ਖੜੇ ਹੋਏ ਸੀ ਜੀਰੇ ਫੈਕਟਰੀ ਦੇ ਖਿਲਾਫ, ਜਦੋਂ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਬੋਰਾਂ ਚੋਂ ਜ਼ਹਿਰੀਲਾ ਤੇ ਕਾਲਾ ਰੰਗ ਦਾ ਪਾਣੀ ਨਿਕਲਣ ਲੱਗ ਗਿਆ ਸੀ। ਤੁਸੀਂ, ਮੈਂ ਤੁਹਾਨੂੰ ਪਿੰਡ ਵਾਲਿਓ ਇੱਕ ਬੇਨਤੀ ਕਰਦਾ, ਤੁਸੀਂ ਦਰਿਆ ਦੇ ਕੰਢੇ ਵਸੇ ਹੋਏ ਲੋਕ ਹੋ। ਸਭ ਤੋਂ ਜ਼ਿਆਦਾ ਪੀੜਤ ਲੋਕ ਕਿਹੜੇ ਆ? ਜਿਹੜੇ ਦਰਿਆਵਾਂ ਦੇ ਕੰਢਿਆਂ ਤੇ ਵਸੇ ਆ ਜਾਂ ਜਿਹੜੇ ਨਹਿਰਾਂ ਦਾ ਇਹਨਾਂ ਦਾ ਪਾਣੀ ਪੀਂਦੇ, ਜਿਹੜੀਆਂ ਹਰੀਕੇ ਪੱਤਣੋਂ ਇਹ ਨਹਿਰਾਂ ਨਿਕਲਦੀਆਂ ਨੇ। ਕਿਉਂਕਿ ਇਹ ਜਿਹੜਾ ਪਾਣੀ ਹੈ ਇਕੱਲਾ ਦਰਿਆਵਾਂ ਦਾ ਨਹੀਂ ਵੀ ਇਕੱਲਾ ਦਰਿਆਵਾਂ ਦਾ ਪਾਣੀ ਜ਼ਹਿਰੀਲਾ ਹੋ ਗਿਆ, ਇਹ ਧਰਤੀ ਹੇਠਲਾ ਪਾਣੀ ਵੀ ਜ਼ਹਿਰੀਲਾ ਹੋ ਗਿਆ। ਧਰਤੀ ਹੇਠਾਂ ਵੀ ਇਸ ਤਰ੍ਹਾਂ ਹੀ ਵੱਡੀਆਂ ਵੱਡੀਆਂ ਜਿਹੜੀਆਂ ਫੈਕਟਰੀਆਂ, ਕਾਰਖਾਨੇ, ਜਿਵੇਂ ਧੌਲਾ ਫੈਕਟਰੀ ਆ ਟਰਾਈਡੈਂਟ ਬਰਨਾਲੇ, ਰਾਮਾ ਰਿਫਾਈਨਰੀ ਆ ਬਠਿੰਡੇ, ਕੇ ਆਰ ਬੀ ਐਲ ਫੈਕਟਰੀ ਆ ਧੂਰੀ, ਜਾਂ ਜਿੰਨੀਆਂ ਵੀ ਫੈਕਟਰੀਆਂ ਲੱਗੀਆਂ, ਉਹ ਸਾਰਾ ਜ਼ਹਿਰ ਕੈਮੀਕਲ ਯੂਰੇਨੀਅਮ ਧਰਤੀ ਹੇਠਾਂ ਪਾਈ ਜਾਂਦਾ ਬੋਰ ਕਰਕੇ। ਤੇ ਕਿਸੇ ਵੇਲੇ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਹੁੰਦਾ ਸੀ ਵੀ ਦੇਖੋ ਜੀ ਇਹ ਬੋਰ ਕਰਕੇ ਥੱਲੇ ਪਾਣੀ ਪਾਈ ਜਾਂਦੇ ਆ, ਜਦੋਂ ਕਿ ਅਧਿਕਾਰੀ ਇਹਨਾਂ ਨੂੰ ਫੜਨ ਜਾਂਦੇ ਆ, ਛਾਪਾ ਮਾਰਦੇ ਆ, ਉਹ ਉਦੋਂ ਪਹਿਲਾਂ ਹੀ ਪਤਾ ਲੱਗ ਜਾਂਦਾ ਉਹਨਾਂ ਨੂੰ, ਸੁਨੇਹਾ ਲੱਗ ਜਾਂਦਾ ਤੇ ਉਹ ਪਹਿਲਾਂ ਹੀ ਬੋਰ ਬੰਦ ਕਰ ਦਿੰਦੇ ਆ। ਆਹ ਤਾਂ ਆਪਾਂ ਸਾਫ਼ ਕਰ ਲਾਂਗੇ ਦਰਿਆ ਤਾਂ ਲੜ ਕੇ, ਘੁਲ ਕੇ, ਸੰਘਰਸ਼ ਕਰਕੇ ਮੋਰਚਾ ਲਾ ਲਾਂਗੇ, ਬੰਨ ਮਾਰ ਲਵਾਂਗੇ। ਜਿਹੜਾ ਪੱਤਨਾਂ ਦੇ ਵਿੱਚ ਕੈਮੀਕਲ ਚਲਿਆ ਗਿਆ, ਪੱਤਨਾਂ ਯੂਰੇਨੀਅਮ ਚਲਿਆ ਗਿਆ, ਉਹ ਕਿਵੇਂ ਸਾਫ਼ ਹੋਊ?
ਸਾਫ਼ ਨਹੀਂ ਹੋਣਾ। ਹਜ਼ਾਰਾਂ ਸਾਲ ਲੱਗ ਜਾਣਗੇ, ਹਜ਼ਾਰਾਂ ਸਾਲ 'ਚ ਵੀ ਉਹ ਪੱਤਨਾਂ 'ਚੋਂ ਪਾਣੀ ਸਾਫ਼ ਨਹੀਂ ਹੋਣਾ। ਤੁਸੀਂ ਦੇਖੋ, ਮੈਂ ਕੱਲ ਫਰੀਦਕੋਟ ਦੇ ਪਿੰਡਾਂ ਸੀਗਾ, ਪਰਸੋਂ ਵੀ ਮੈਂ ਉਧਰ ਸੀ। ਜਿਹੜੇ ਪਿੰਡ ਹਰੀਕੇ ਪੱਤਣੋਂ ਨਾਲ ਨਿਕਲਦੀਆਂ, ਉਹਦਾ ਪਾਣੀ ਪੀਂਦੇ ਵੀ ਆ ਤੇ ਲਾਉਂਦੇ ਵੀ ਆ। ਉਹਨਾਂ ਪਿੰਡਾਂ 'ਚ ਬੋਰ ਹੋਏ ਆ। ਠਾੜ ਦਾ ਏਰੀਆ ਵੱਜਦਾ, ਸੌ ਪਿੰਡ ਆ ਉਸ ਏਰੀਏ 'ਚ। ਪੈਂਤੀ ਫੁੱਟ ਤੋਂ ਲੈ ਕੇ ਅਠਾਰਾਂ ਸੌ ਫੁੱਟ ਤੱਕ ਥੱਲੇ ਪਾਣੀ ਮਾੜਾ ਹੀ ਮਾੜਾ, ਮਾੜਾ ਹੀ ਮਾੜਾ। ਉਹ ਕਹਿੰਦੇ ਬਾਈ ਜੇ ਸਾਡੇ ਪਿੰਡਾਂ 'ਚ ਕੋਈ ਚਾਰ ਪੰਜ ਦਿਨ ਕੋਈ ਰਿਸ਼ਤੇਦਾਰ ਰਹਿ ਕੇ ਵਗ ਜੇ, ਉਹਨੂੰ ਵੀ ਕਾਲਾ ਪੀਲੀਆ ਹੋ ਜਾਂਦਾ ਪਾਣੀ ਪੀ ਕੇ। ਉੱਥੇ ਸੱਠ ਸੱਠ ਪਰਸੈਂਟ ਲੋਕਾਂ ਨੂੰ ਇਹ ਕਹਿੰਦੇ ਪਿੰਡ ਦੇ ਵਿੱਚ ਕਾਲਾ ਪੀਲੀਆ ਹੋਇਆ ਵਾ। ਤੇ ਇਹ ਬੇਨਤੀ ਮੇਰੀ ਇਹ ਹੈ ਤੁਹਾਨੂੰ ਵੀ ਤੁਸੀਂ ਇੱਕ ਵਾਰੀ ਵਲੀਪੁਰ ਪਿੰਡ ਜਾ ਕੇ ਆਇਓ। ਵਲੀਪੁਰ ਪਿੰਡ ਜਿਹੜਾ ਜਿੱਥੋਂ ਇਹ ਬੁੱਢਾ ਦਰਿਆ ਪੈਂਦਾ, ਵਲੀਪੁਰ ਹੈ, ਜਮਾਲਪੁਰ ਹੈ, ਗੌਂਸਪੁਰ ਹੈ, ਜਿੱਥੋਂ ਬੁੱਢਾ ਦਰਿਆ ਪੈ ਰਿਹਾ। ਐ ਗੈਸਾਂ ਉਬਲਦੀਆਂ ਵਿੱਚੋਂ, ਐ ਬੁਲਬੁਲੇ ਉਬਲਦੇ ਆ। ਕੱਲਾ ਫੈਕਟਰੀਆਂ ਜਿਹੜੀਆਂ ਡਾਈਂਗ ਫੈਕਟਰੀ ਹੈ। ਡਾਈਂਗ ਫੈਕਟਰੀ ਕੀ ਹੁੰਦੀ? ਜਿਹੜੀ ਉੱਨ ਰੰਗਣ ਵਾਲੀ ਫੈਕਟਰੀ ਹੈ। ਉੱਨ ਰੰਗਣ ਵਾਲੀ ਫੈਕਟਰੀ ਪੂਰੀ ਦੁਨੀਆ 'ਚ ਬੈਨ ਹੈ। ਦੱਖਣ ਭਾਰਤ 'ਚ ਲੱਗੀ ਸਭ ਤੋਂ ਪਹਿਲਾਂ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ। ਉੱਥੋਂ ਦੇ ਲੋਕਾਂ ਨੇ ਅਪੀਲ ਪਾਈ ਕਰਨਾਟਕਾ, ਤਾਮਿਲਨਾਡੂ ਦੇ ਨੇ ਹਾਈ ਕੋਰਟ 'ਚ। ਹਾਈ ਕੋਰਟ ਨੇ ਬੈਨ ਕੀਤੀ, ਆਰਡਰ ਲਿਖਿਆ ਵੀ ਇਹ ਲੋਕਾਂ ਨੂੰ ਜ਼ਹਿਰ ਦਿੰਦੇ ਆ, ਬੰਦ ਕਰ ਦਿਓ। ਦਸ ਵੀਹ ਪੰਜਾਹ ਸੌ ਨਹੀਂ, ਹਜ਼ਾਰਾਂ ਫੈਕਟਰੀਆਂ ਨੇ ਕੱਲੇ ਲੁਧਿਆਣੇ 'ਚ। ਮੰਡੀ ਗੋਬਿੰਦਗੜ੍ਹ ਦੇ ਏਰੀਏ 'ਚ ਮੈਂ ਜਾ ਕੇ ਆਇਆ, ਉਹ ਸਾਰਾ ਥੱਲੇ ਪੱਤਨ ਦਾ ਪਾਣੀ ਜ਼ਹਿਰੀਲਾ ਯੂਰੇਨੀਅਮ ਵਾਲਾ ਹੋ ਚੁੱਕਿਆ। ਹੁਣ ਯੂਰੇਨੀਅਮ ਕੀ ਹੁੰਦਾ? ਯੂਰੇਨੀਅਮ ਇੰਨੀ ਖਤਰਨਾਕ ਚੀਜ਼ ਆ, ਅੱਜ ਤੋਂ ਅੱਸੀ ਸਾਲ ਪਹਿਲਾਂ ਪੰਤਾਲੀ ਦੇ ਵਿੱਚ, ਉੱਨੀ ਸੌ ਪੰਤਾਲੀ 'ਚ ਜਾਪਾਨ ਦੇ ਦੋ ਸ਼ਹਿਰ ਹੀਰੋਸ਼ੀਮਾ, ਨਾਗਾਸਾਕੀ, ਦੂਜੇ ਵਿਸ਼ਵ ਯੁੱਧ ਵੇਲੇ ਉਹਨਾਂ ਨੇ ਬੰਬ ਸਿੱਟੇ ਗਏ ਸੀ। ਉਹ ਯੂਰੇਨੀਅਮ ਪਰਮਾਣੂ ਬੰਬ ਸੀ। ਅੱਜ ਤੱਕ ਵੀ ਉੱਥੇ ਜੀਵਨ ਸੰਭਵ ਨਹੀਂ ਹੋ ਸਕਿਆ। ਉਸ ਵੇਲੇ ਦੱਸਦੇ ਆ ਵੀ ਜਦੋਂ ਹੀਰੋਸ਼ੀਮਾ ਬੰਬ ਸਿੱਟਿਆ, ਨਾਲ ਸ਼ਹਿਰ ਦੇ ਨਦੀ ਵਗਦੀ ਸੀ ਤੇ ਉਹ ਨਦੀ ਦਲਦਲ 'ਚ ਬਦਲ ਗਈ ਸੀ। ਇੰਨੀ ਉਹਦੇ ਵਿੱਚ ਖਤਰਨਾਕ ਕੈਮੀਕਲ ਸੀ ਵੀ ਪਾਣੀ ਸਾੜਤਾ ਸੀ ਉਹਨੇ, ਨਦੀ ਨੂੰ, ਪਾਣੀ ਨੂੰ ਦਲਦਲ ਬਣਾਤਾ ਸੀ। ਅੱਸੀ ਸਾਲਾਂ ਬਾਅਦ ਉੱਥੇ ਲੋਕਾਂ ਦੀ ਜ਼ਿੰਦਗੀ ਨਹੀਂ ਸੁਧਰ ਸਕੀ। ਉੱਥੇ ਅੱਜ ਵੀ ਜੇ ਕੋਈ ਬੱਚਾ ਪੈਦਾ ਹੁੰਦਾ ਹੈ, ਅਪਾਹਜ ਪੈਦਾ ਹੁੰਦਾ ਹੈ, ਤੇ ਅਸੀਂ ਚਾਲੀ ਸਾਲ ਤੋਂ ਉਹ ਯੂਰੇਨੀਅਮ ਵਾਲਾ ਪਾਣੀ ਪੀ ਰਹੇ ਹਾਂ। ਤੇਜਾ ਰਹੇਲਾ ਪਿੰਡ ਹੈ, ਧਰਾਂਗ ਵਾਲਾ ਪਿੰਡ ਹੈ, ਬਾਰਡਰ ਤੇ ਫਾਜ਼ਿਲਕਾ ਦੇ ਪਿੰਡ ਹੈ। ਅਸੀਂ ਪਿੰਡਾਂ 'ਚ ਗਏ, ਉਹ ਕਹਿੰਦੇ ਬਾਈ ਜਿਹੜਾ ਸਾਡੇ ਜਵਾਕ ਜੰਮਦਾ ਹੈ, ਲੂਲਾ ਲੰਗੜਾ ਅੰਨਾ ਕਾਣਾ ਹੀ ਜੰਮਦਾ। ਕਿਸੇ ਦੇ ਅੱਖ ਨਹੀਂ, ਕਿਸੇ ਦੇ ਨੱਕ ਨਹੀਂ, ਕਿਸੇ ਦੇ ਬੁੱਲ ਨਹੀਂ, ਕਿਸੇ ਦੇ ਕੰਨ ਨਹੀਂ, ਜਾਂ ਜੰਮਦੇ ਨੂੰ ਸ਼ੂਗਰ ਹੈ, ਜਾਂ ਕਾਲਾ ਪੀਲੀਆ ਤੇ ਜਾਂ ਟੀਬੀ ਹੈ ਜਾਂ ਕੈਂਸਰ ਹੈ। ਡੀਐਮਸੀ ਬੱਚਾ ਵਾਰਡ ਕਦੇ ਜਾ ਕੇ ਦੇਖੋ, ਸਾਲ ਸਾਲ ਦੇ ਜਵਾਕ ਕੈਂਸਰ, ਕਾਲਾ ਪੀਲੀਆ ਭਰੇ ਪਏ ਆ ਵਾ ਹਸਪਤਾਲ। ਛੋਟੇ ਛੋਟੇ ਜਵਾਕਾਂ ਦੀਆਂ ਕਿਡਨੀਆਂ, ਸਾਲ ਸਾਲ ਦੇ ਜਵਾਕਾਂ ਦੀਆਂ ਕਿਡਨੀਆਂ ਖਤਮ ਹੋ ਰਹੀਆਂ ਨੇ, ਗੁਰਦੇ ਉੱਡ ਰਹੇ ਨੇ।
ਚਮੜੀ ਦੇ ਰੋਗ। ਤੁਸੀਂ ਜਿਹੜਾ ਪਾਣੀ ਪੀਂਦੇ ਹੋ ਨਾ, ਜੇ ਬਲੀਪੁਰ ਖੜੋਗੇ ਜਾ ਕੇ ਜਿੱਥੇ ਪੈਂਦਾ ਇਹ, ਦਸਾਂ ਮਿੰਟਾਂ ਤੁਹਾਡੇ ਖੁਰਕ ਲੜਨ ਲੱਗ ਜਾਂਦੀ ਹੈ, ਸੰਘ ਮੱਚਦਾ, ਅੱਖਾਂ ਮੱਚਦੀਆਂ ਨੇ, ਐ ਐਡਾ ਮੁਸ਼ਕ ਚੜ੍ਹਦਾ ਨੱਕ ਨੂੰ। ਗੌਂਸਪੁਰਾ ਪਿੰਡ ਆ, ਬੁੱਢੇ ਦਰਿਆ ਦੇ ਉੱਤੇ ਆ। ਅਸੀਂ ਪਿੰਡ 'ਚ ਗਏ, ਇਹ ਵਲੀਪੁਰ ਗੌਂਸਪੁਰ ਉਹ ਪਿੰਡ ਆ ਜਿਹਨੂੰ ਸਾਰੇ ਸਾਰੇ ਪਿੰਡਾਂ ਨੂੰ ਕਾਲਾ ਪੀਲੀਆ, ਦਰਿਆ ਤੇ ਉੱਤੇ ਵੱਸਦੇ ਆ, ਬੁੱਢੇ ਦਰਿਆ ਦੇ ਉੱਤੇ ਆ ਪਿੰਡ ਇਹ। ਅਸੀਂ ਪਿੰਡ 'ਚ ਗੱਲ ਕਰ ਰਹੇ ਹਾਂ ਲੋਕਾਂ ਨਾਲ, ਇੱਕ ਫੈਕਟਰੀ ਆ ਸਾਹਮਣੇ, ਫੈਕਟਰੀ ਦਾ ਚੌਂਕੀਦਾਰ ਸਾਡੇ ਕੋਲੇ ਆਇਆ, ਕਹਿੰਦਾ ਬਾਈ ਮੈਂ ਪੰਦਰਾਂ ਸਾਲ ਤੋਂ ਇੱਥੇ ਕੰਮ ਕਰਦਾ ਤੇ ਆਹ ਜਿਹੜਾ ਗੇਟ ਗਲ ਗਿਆ ਨਾ, ਲੱਗਿਆ ਹੋਇਆ ਲੋਹੇ ਦਾ ਗੇਟ ਲੱਗਿਆ ਹੋਇਆ ਉੱਥੇ ਸਰੀਏ ਵਾਲਾ, ਪੰਜ ਸੂਤਾ ਸਰੀਆ ਲੱਗਿਆ, ਸਰੀਆ ਗਲਿਆ ਪਿਆ। ਕਹਿੰਦਾ ਇਹ ਗੇਟ ਆਪਣਾ ਪਾਣੀ ਨੇ ਨਹੀਂ ਗਾਲਿਆ, ਮਿੱਟੀ ਨੇ ਨਹੀਂ ਗਾਲਿਆ, ਹਵਾ ਨੇ ਗਾਲਤਾ। ਮੈਂ ਹਵਾ ਕਿਵੇਂ ਗਾਲ ਦੂ? ਕਹਿੰਦਾ ਬਾਈ ਜਦੋਂ ਪੁਰੇ ਦੀ ਹਵਾ ਵਗਦੀ ਨਾ ਪਰਲੇ ਪਾਸਿਓਂ, ਬੁੱਢੇ ਦਰਿਆ ਦੇ ਵਿੱਚੋਂ ਕੈਮੀਕਲ ਉੱਡ ਕੇ ਉਹ ਹਵਾ ਦੇ ਨਾਲ ਇਹ ਜੰਗਲੇ ਤੇ ਪਿਆ, ਇਹ ਗੇਟ ਤੇ ਪਿਆ, ਉਹਨੇ ਸਰੀਆ ਗਾਲਤਾ। ਜਿਹੜਾ ਹਵਾ ਨਾਲ ਕੈਮੀਕਲ ਇੱਕ ਲੋਹੇ ਨੂੰ ਗਾਲ ਸਕਦਾ। ਆ ਜਾਓ ਜੀ, ਆ ਜਾਓ, ਇੱਧਰ ਆ ਜਾਓ।
ਹਾਂ ਬਾਈ, ਤੇ ਬਹਿਰਾਮ ਕੇ ਜਥੇਬੰਦੀ ਆਈ ਹੈ ਜੀ ਸਰ।
ਅੱਛਾ ਜੀ, ਹਾਂ,
ਇਹ ਆਪਣੇ ਪਿੰਡ ਦਾ ਬਾਈ ਜੀ ਕੁਲਦੀਪ ਸਿੰਘ ਮਾਨ ਹੈ।
ਅੱਛਾ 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 ਅੱਛਾ। ਸੋ ਧੰਨਵਾਦ ਕਰਦੇ ਹਾਂ ਅਸੀਂ ਸਮੁੱਚੀ ਜਥੇਬੰਦੀ ਦਾ, ਨਗਰ ਦਾ, ਕਿ ਤੁਸੀਂ ਸ਼ਮੂਲੀਅਤ ਕੀਤੀ ਆ।
ਉਹਨਾਂ ਜੀ ਇੱਧਰ।
ਤਾਂ ਉਹ ਜਦੋਂ ਲੋਹੇ ਨੂੰ ਗਾਲ ਸਕਦਾ ਉੱਡ ਕੇ ਕੈਮੀਕਲ ਹਵਾ ਦੇ ਵਿੱਚ, ਤੇ ਸਾਨੂੰ ਕਿਵੇਂ ਛੱਡੂਗਾ? ਹੁਣ ਤੁਸੀਂ ਆਰਓ ਲਵਾ ਲਏ ਘਰਾਂ 'ਚ, ਫਿਲਟਰ ਲਵਾ ਲਏ ਪਿੰਡਾਂ 'ਚ, ਆਰਓ ਲਾ ਕੇ ਸਰਪੰਚਾਂ ਨੇ ਲਾਤੇ ਵੀ ਚਲੋ ਆਰਓ ਵਾਲਾ ਫਿਲਟਰ ਵਾਲਾ ਪਾਣੀ ਪੀ ਲਓ। ਆਰਓ ਵਾਲਾ ਫਿਲਟਰ ਵਾਲਾ ਪਾਣੀ ਉਹ ਕਹਿੰਦੇ ਪੀਣ ਯੋਗ ਨਹੀਂ ਹੈ, ਡਾਕਟਰ ਕਹਿੰਦੇ। ਉਹਦਾ ਰਿਜ਼ਲਟ ਵੀ ਆਉਣ ਲੱਗ ਗਿਆ। ਪੰਜਾਹ ਪੰਜਾਹ ਸਾਲ ਦੇ ਬੰਦਿਆਂ ਦੇ ਗੋਡੇ ਦੁਖਣ ਲੱਗ ਗਏ, ਸਟੀਲ ਦੇ ਗੋਡੇ ਪੈਣ ਲੱਗ ਗਏ, ਉਮਰ ਤੋਂ ਪਹਿਲਾਂ ਬੰਦੇ ਬੁੱਢੇ ਹੋਣ ਲੱਗ ਗਏ, ਧੌਲੇ ਆਉਣ ਲੱਗ ਗਏ, ਦੰਦ ਗਲਣ ਲੱਗ ਗਏ। ਉਹ ਆਰਓ ਦੇ ਪਾਣੀ ਨਾਲ ਹੈ। ਹੁਣ ਦੇਖੋ ਆਰਓ ਦਾ ਪਾਣੀ ਮਾੜਾ ਕਿਵੇਂ ਹੋ ਗਿਆ? ਹੁਣ ਪਾਣੀ ਦੇ ਵਿੱਚ ਇਹੋ ਜਿਹੇ ਤੱਤ ਨੇ ਜਿਹੜੇ ਸਾਡੇ ਸਰੀਰ ਨੂੰ ਲੋੜੀਂਦੇ ਆ, ਉਹ ਆਰਓ ਵਿੱਚੋਂ ਹੀ ਕੱਢ ਦਿੰਦਾ, ਉਹ ਫਿਲਟਰ ਕਰਕੇ ਸਾਰਾ ਪਾਣੀ ਉਹ ਥੋਥਾ ਕਰ ਦਿੰਦਾ, ਉਹ ਫੋਕਾ ਪਾਣੀ ਹੁੰਦਾ, ਉਹ ਅਸੀਂ ਪੀ ਜਾਂਦੇ ਹਾਂ। ਇਸ ਕਰਕੇ ਅਸੀਂ ਉਧਰਲੇ ਪਾਣੀ ਤੋਂ ਵੀ ਗਏ, ਨਹਿਰੀ ਦਰਿਆਵਾਂ ਦੇ ਪਾਣੀ ਤੋਂ ਵੀ ਗਏ, ਤੇ ਧਰਤੀ ਹੇਠਾਂ ਵੀ ਜ਼ਹਿਰਾਂ ਪੈ ਗਈਆਂ। ਤਾਂ ਸਾਡੇ ਕੋਲ ਬਚਿਆ ਕੀ ਆ ਲੈ ਦੇ ਕੇ? ਆਪਣੇ ਕੋਲ ਪਾਣੀ ਤਾਂ ਹੈਗਾ, ਪਾਣੀ ਦੇ ਨਾਲ ਜੀਵਨ ਆ, ਗੁਰਬਾਣੀ ਵੀ ਕਹਿੰਦੀ ਹੈ ਪਹਿਲਾ ਪਾਣੀ ਜੀਉ ਹੈ ਜਤ ਹਰਿਆ ਸਭ ਕੋਈ। ਪਾਣੀ ਭਾਈ ਪਹਿਲਾਂ, ਫੇਰ ਬਾਕੀ ਸਾਰਾ ਕੁਝ ਦੁਨੀਆ ਦੇ ਉੱਤੇ ਆ। ਜਿੰਨਾ ਜੀਵਨ ਧੜਕਦਾ, ਬਨਸਪਤੀ, ਜੀਵ ਜੰਤੂ, ਇਨਸਾਨ, ਪਸ਼ੂ ਪੰਛੀ, ਸਾਰਾ ਪਾਣੀ ਕਰਕੇ ਆ।
ਸੋ ਇਸ ਲਈ ਅਸੀਂ ਚੌਵੀ ਤਰੀਕ ਨੂੰ ਵੱਡਾ ਇਕੱਠ ਰੱਖਿਆ ਲੁਧਿਆਣੇ ਦੇ ਵਿੱਚ, ਮਾਰਚ ਰੱਖਿਆ ਸੀ ਵੇਰਕਾ ਪਲਾਟ ਤੋਂ ਲੈ ਕੇ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ, ਭਾਈ ਬਾਲਾ ਜੀ ਚੌਂਕ ਤੱਕ ਇੱਕ ਵੱਡਾ ਮਾਰਚ ਰੱਖਿਆ। ਤੇ ਪੰਦਰਾਂ ਸਤੰਬਰ ਨੂੰ ਇੱਕ ਸਰਕਾਰ ਨੂੰ ਕਿਹਾ ਵੀ ਅਸੀਂ ਬੰਨ ਮਾਰਾਂਗੇ। ਹੁਣ ਬੰਨ ਅਸੀਂ ਨਹੀਂ, ਬੰਨ ਤੁਸੀਂ ਮਾਰਨਾ, ਤੁਹਾਡੀ ਤਾਕਤ ਨੇ, ਤੁਹਾਡੇ ਏਕੇ ਨੇ, ਤੁਹਾਡੀ ਗਿਣਤੀ ਨੇ ਬੰਨ ਮਾਰਨਾ। ਅੱਜ ਉੱਠ ਖੜੇ ਤਾਂ ਇਹ ਬੰਦ ਹੋ ਜਾਣਗੀਆਂ ਜ਼ਹਿਰਾਂ, ਨਹੀਂ ਭੁੱਲ ਜਿਓ ਭਰਾਵੋ, ਇਹ ਬੰਦ ਨਹੀਂ ਹੋਣਾ। ਕੱਲੀਆਂ ਡਾਈਂਗਾਂ ਨਹੀਂ ਉੱਥੇ, ਕੱਲੀਆਂ ਫੈਕਟਰੀਆਂ ਨਹੀਂ ਜ਼ਹਿਰ ਪਾ ਰਹੀਆਂ, ਹਜ਼ਾਰਾਂ ਡੈਰੀਆਂ ਨੇ ਲੁਧਿਆਣੇ 'ਚ ਜਿਨ੍ਹਾਂ ਦੇ ਪਸ਼ੂਆਂ ਦਾ ਗੋਹਾ ਮੂਤ ਸਤਲੁਜ 'ਚ ਆਉਂਦਾ, ਸਾਰਾ ਸੀਵਰੇਜ ਦਾ ਪਾਣੀ ਲੋਕਾਂ ਦਾ ਟੱਟੀ ਪਿਸ਼ਾਬ ਵਿੱਚ ਹੀ ਆਉਂਦਾ। ਉਦੋਂ ਵੀ ਖਤਰਨਾਕ ਦੇਖੋ, ਹਜ਼ਾਰਾਂ ਹਸਪਤਾਲ ਆ ਲੁਧਿਆਣੇ 'ਚ, ਉਹਦੇ ਕੋਈ ਕੈਂਸਰ ਦਾ ਮਰੀਜ਼ ਵੀ ਆਉਂਦਾ ਹਸਪਤਾਲਾਂ 'ਚ, ਟੀਬੀ ਦਾ ਵੀ ਆਉਂਦਾ, ਕਾਲੇ ਪੀਲੀਏ ਦਾ ਵੀ ਆਉਂਦਾ, ਸ਼ੂਗਰ ਦਾ ਵੀ ਆਉਂਦਾ, ਕਿਸੇ ਦੇ ਪਾਕ ਪਈ ਹੁੰਦੀ ਆ, ਕੋਈ ਬੱਚਾ ਹੁੰਦਾ ਕਿਸੇ ਬੀਬੀ ਕੋਲੇ, ਉਹ ਡਿਲੀਵਰੀ ਹੁੰਦੀ ਹੈ, ਜਿੰਨਾ ਉਹਨਾਂ ਮਰੀਜ਼ਾਂ ਦਾ ਵੇਸਟੇਜ ਆ, ਜਿੰਨਾ ਗੰਦਮੰਦ ਆ, ਕੋਈ ਪਾਕ ਹੈ, ਕੋਈ ਖੂਨ ਹੈ, ਉਹ ਸਾਰਾ ਇਸ ਸਤਲੁਜ 'ਚ ਆਉਂਦਾ। ਜਾ ਕੇ ਦੇਖਿਓ ਕਦੇ, ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ ਵੀ ਯਾਰ ਜਿਹੜੇ ਦਰਿਆ ਨੂੰ ਅਸੀਂ, ਆਹ ਦਰਿਆ ਸਾਡਾ, ਇਹਦੇ ਨਾਲ ਕੀ ਸੰਬੰਧ ਹੈ ਸਤਲੁਜ ਨਾਲ। ਸਤਲੁਜ ਦੇ ਵਿੱਚੋਂ ਦਸ਼ਮੇਸ਼ ਪਿਤਾ ਨੇ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਅੰਮ੍ਰਿਤ ਸੰਚਾਰ ਕਰਾਇਆ ਤੇ ਜੁਝਾਰੂ ਯੋਧੇ ਸੂਰਮੇ ਪੈਦਾ ਕੀਤੇ। ਉਹ ਪਾਣੀ ਪੀ ਕੇ ਜਿਨ੍ਹਾਂ ਯੋਧਿਆਂ ਨੇ ਜ਼ਬਰ ਤੇ ਜ਼ੁਲਮ ਦਾ ਨਾਸ ਮਾਰਿਆ ਸੀ, ਕੀਤਾ ਸੀ, ਹਜ਼ਾਰਾਂ ਬੀਬੀਆਂ ਬੱਚੀਆਂ ਦੀਆਂ ਇੱਜ਼ਤਾਂ ਬਚਾਈਆਂ ਸੀ, ਉਹ ਪਾਣੀ ਜਿਹੜਾ ਸਾਨੂੰ ਜ਼ਿੰਦਗੀ ਬਖਸ਼ਦਾ ਸੀ, ਯੋਧੇ ਪੈਦਾ ਕਰਦਾ ਸੀ, ਉਹ ਪਾਣੀ ਅੱਜ ਮੌਤ ਦਿੰਦਾ, ਉਹ ਪਾਣੀ ਅੱਜ ਕਾਲੇ ਪੀਲੀਏ ਦਿੰਦਾ, ਕੈਂਸਰ ਦਿੰਦਾ। ਆਪਾਂ ਸੁੱਤੇ ਪਏ ਆ ਵੀ ਛੱਡ ਪਰੇ, ਆਪਾਂ ਕੀ ਲੈਣਾ, ਆਪਾਂ ਨੂੰ ਕੀ ਆ, ਚਲੋ ਮੰਨ ਲਿਆ ਅਸੀਂ ਤਾਂ ਤੁਰੇ ਫਿਰਦੇ ਆ, ਸਾਨੂੰ ਫੜ ਕੇ ਅੰਦਰ ਵੀ ਕਰ ਦੇਣਗੇ, ਪਰਚਾ ਵੀ ਝੂਠਾ ਮੂਠਾ ਹੋ ਕੇ ਮੜ੍ਹ ਦੇਣਗੇ, ਮੜ੍ਹਦਾ ਮੜ੍ਹਨ ਦੀ ਕੋਸ਼ਿਸ਼ ਕਰੀ ਜਾਂਦੇ ਆ। ਚਾਰ ਪੰਜ ਦਿਨ ਦੀ ਖਬਰ ਚੱਲੀ ਜਾਂਦੀ ਹੈ ਲਗਾਤਾਰ ਚੈਨਲਾਂ ਤੇ ਕਿ ਲੱਖਾ ਸਿੰਘ ਸਿਧਾਣਾ ਮੁੱਲਾਂਪੁਰ ਆਇਆ ਜੀ, ਕਿਸੇ ਠੇਕੇਦਾਰ ਨੂੰ ਸੜਕ ਦੇ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਕੇ ਗਿਆ, ਮਚਾ ਕੇ ਮਾਰ ਦੂੰ ਕਹਿੰਦਾ ਮੈਂ ਤੈਨੂੰ। ਉਹ ਧਰਾਵਾਂ ਉਹੋ ਜਿਹੀਆਂ ਮੜ੍ਹਤੀਆਂ, ਅਣਪਛਾਤੇ ਪਾ ਦੇ ਵਿੱਚ ਪੰਦਰਾਂ ਬੰਦੇ ਵੀ ਕੱਲ੍ਹ ਨੂੰ ਲੱਖੇ ਨੂੰ ਫਿੱਟ ਕਰ ਦਿਆਂ ਕਿਤੇ। ਪਹਿਲਾਂ ਵੀ ਫਿੱਟ ਕਰਤਾ ਸੀਗਾ ਦੋ ਕੁ ਸਾਲ ਪਹਿਲਾਂ ਹਰੀਕੇ ਪੱਤਨ ਥਾਣੇ ਦੇ ਵਿੱਚ ਤਰਨਤਾਰਨ 'ਚ ਵੀ ਲੱਖਾ ਚਿੱਟਾ ਵੇਚਦਾ, ਲਿਆ ਕੇ ਪਾਕਿਸਤਾਨ ਤੋਂ ਮੰਗਾਉਂਦਾ, ਲੰਡਾ ਬੈਠਾ ਹੋਊ ਬਾਹਰ ਗੈਂਗਸਟਰ, ਉਹਦੇ ਰਾਹੀਂ ਇਹ ਬਾਹਰੋਂ ਮੰਗਾ ਕੇ। ਕਾਰਨ ਕੀ, ਜਿਹੜੇ ਬੰਦੇ ਜਗਾਉਂਦੇ ਆ, ਬੋਲਦੇ ਆ, ਸੰਘਰਸ਼ ਕਰਦੇ ਆ। ਹੁਣ ਇੱਕ ਹੋਰ ਸੁਣ ਲਓ ਧਿਆਨ ਨਾਲ, ਇਹ ਕਹਿੰਦੇ ਅਸੀਂ ਬਸਤੀਵਾਦੀ ਕਾਨੂੰਨ ਖਤਮ ਕਰਤੇ, ਅੰਗਰੇਜ਼ਾਂ ਦੇ ਬਣਾਏ ਕਾਲੇ ਕਾਨੂੰਨ ਅਸੀਂ ਖਤਮ ਕਰਤੇ, ਲੋਕਾਂ ਨੂੰ ਇਨਸਾਫ ਮਿਲੂਗਾ। ਉਹ ਕਾਲੇ ਕਾਨੂੰਨ ਸੀ, ਉਹਦੀ ਆੜ 'ਚ ਇਹਨਾਂ ਨੇ ਕਾਨੂੰਨ ਕਿਹੜੇ ਬਣਾਤੇ, ਇੰਨੇ ਖਤਰਨਾਕ ਬਣਾਤੇ। ਅੱਗੇ ਦਫਾ ਚੁਤਾਲੀ ਡੀਸੀ ਲਾਉਂਦਾ ਜ਼ਿਲ੍ਹੇ 'ਚ, ਹੁਣ ਉਹ ਅਧਿਕਾਰ, ਉਹ ਪਾਵਰ, ਉਹ ਤਾਕਤ ਡੀਐਸਪੀ ਨੂੰ ਦੇਤੀ ਪੁਲਿਸ ਦੇ ਨੂੰ ਵੀ ਆਹ ਚੱਕ ਤੂੰ ਦਫਾ ਚੁਤਾਲੀ ਲਾ ਸਕਦਾ। ਹੁਣ ਇੱਥੇ ਪਿੰਡ 'ਚ ਡੀਐਸਪੀ ਆਊਗਾ, ਉਹ ਕਹੂ ਦਫਾ ਚੁਤਾਲੀ ਲੱਗੀ ਆ ਤੇ ਚਾਰ ਬੰਦੇ ਇਕੱਠੇ ਨਹੀਂ ਹੋ ਸਕਦੇ।
ਜਿਹੜਾ ਰਿਮਾਂਡ ਪੰਦਰਾਂ ਦਿਨ ਦਾ ਸੀ, ਉਹ ਨੱਬੇ ਦਿਨ ਦਾ ਕਰਤਾ। ਨੱਬੇ ਦਿਨਾਂ ਦੇ ਵਿੱਚ ਵਿੱਚ ਜਦੋਂ ਮਰਜ਼ੀ ਲਿਆ ਕੇ ਕਿਸੇ ਬੰਦੇ ਨੂੰ ਪਰਚੇ 'ਚ ਫਿੱਟ ਕਰਕੇ ਜੇਲ੍ਹ ਛੱਡ ਆਉਣਗੇ। ਨੱਬੇ ਦਿਨਾਂ ਜਿੰਨੇ ਮਰਜ਼ੀ ਮਰਜ਼ੀ ਪੁੱਛਗਿੱਛ ਕਰ ਲੈਣ। ਚਟਾਲੇ ਪਿੰਡ ਦੀ ਘਟਨਾ ਹੋਈ ਆ ਹਰਿਆਣੇ 'ਚ। ਚਟਾਲੇ ਪਿੰਡ ਟਰਾਂਸਫਾਰਮ ਸੜ ਗਏ ਕਿਸਾਨਾਂ ਦੇ। ਉਹਨਾਂ ਨੇ ਪੰਦਰਾਂ ਵੀਹ ਦਿਨ ਬਹੁਤ ਜ਼ੋਰ ਲਾਇਆ, ਨਹੀਂ ਸੁਣਵਾਈ ਹੋਈ। ਉਹਨਾਂ ਨੇ ਗ੍ਰਿਡ ਘੇਰ ਲਿਆ, ਗ੍ਰਿਡ ਘੇਰ ਕੇ ਟਰਾਂਸਫਾਰਮ ਲੈ ਲਏ, ਨਿਬੜ ਗਿਆ ਮਸਲਾ। ਚਾਰਾਂ ਦਿਨਾਂ ਬਾਅਦ ਪੱਚੀ ਬੰਦਿਆਂ ਦੇ ਪਰਚਾ ਦਰਜ ਕਰਤਾ। ਕਿਹੜੀਆਂ ਧਾਰਾਵਾਂ ਲਾ ਕੇ? ਜਿਹੜੀਆਂ ਧਾਰਾਵਾਂ 'ਚ ਉਮਰ ਕੈਦ ਹੈ। ਹੁਣ ਗ੍ਰਿਡ ਘੇਰਨ ਤੇ ਧਾਰਾ ਕਿਹੜੀ ਲੱਗ ਰਹੀ ਹੈ? ਉਮਰ ਕੈਦ ਦੀ। ਕਾਰਨ ਕੀ? ਜਿਹੜੇ ਨਵੇਂ ਕਾਨੂੰਨ ਇਹ ਲਿਆ ਰਹੇ ਨੇ, ਇਹ ਕਾਨੂੰਨਾਂ ਦੇ ਤਹਿਤ ਇਹਨਾਂ ਨੂੰ ਪਤਾ ਵੀ ਜੇ ਪੂਰੇ ਭਾਰਤ ਤੇ ਆਪਾਂ ਕਬਜ਼ਾ ਕਰਨਾ, ਇਹਨਾਂ ਦੀਆਂ ਜ਼ਮੀਨਾਂ ਖੋਹਣੀਆਂ, ਇਹਨਾਂ ਦੇ ਕਾਰੋਬਾਰ ਖੋਹਣੇ ਆ, ਤਾਂ ਪੰਜਾਬ ਦੱਬਣਾ ਪਊ। ਪੰਜਾਬ ਦੱਬਣ ਲਈ ਪੰਜਾਬ ਦੀਆਂ ਜਥੇਬੰਦੀਆਂ ਦੱਬਣੀਆਂ ਪੈਣਗੀਆਂ। ਇਹ ਲੋਕਾਂ ਨੂੰ ਜਗਾਉਂਦੀਆਂ, ਲੜਨਾ ਦੇ ਲਈ ਪ੍ਰੇਰਿਤ ਕਰਦੀਆਂ ਨੇ। ਉਹਨਾਂ ਦੇ ਲਈ ਇਹ ਕਾਨੂੰਨ ਲਿਆਂਦੇ। ਆਉਣ ਵਾਲੇ ਸਮੇਂ ਯਾਦ ਰੱਖਿਓ, ਸਾਡੇ ਸੰਘਰਸ਼ ਕਰ ਰਹੇ ਕਿਸਾਨਾਂ ਦੇ ਆਗੂਆਂ ਤੇ, ਕਿਸਾਨਾਂ ਤੇ, ਆਮ ਲੋਕਾਂ ਦੇ, ਮਜ਼ਦੂਰਾਂ ਤੇ, ਸੰਘਰਸ਼ ਕਰ ਰਹੇ ਬੰਦਿਆਂ ਤੇ ਯੂਏਪੀਏ ਤੇ ਐਨਐਸਏ ਲੱਗਿਆ ਕਰਨੀ ਹੈ। ਇਹਨਾਂ ਨੇ ਇਹ ਸੋਧਾਂ ਕਰਤੀਆਂ ਵੀ ਜੇ ਕੱਲ੍ਹ ਨੂੰ ਕਿਸੇ ਇਕੱਠ ਬੱਠ 'ਚ, ਕਿਸੇ ਧਰਨੇ ਮੁਜ਼ਾਹਰੇ 'ਚ ਕੋਈ ਤੋੜ ਭੰਨ ਹੁੰਦੀ ਆ, ਕੋਈ ਉੱਥੇ ਅੱਗ ਦੀ ਘਟਨਾ ਵਾਪਰਦੀ ਹੈ, ਤਾਂ ਉਹ 'ਚ ਐਨਐਸਏ ਤੇ ਯੂਏਪੀਏ ਵੀ ਲੱਗ ਸਕਦੀ ਹੈ। ਹੁਣ ਅੱਗਾਂ ਵੀ ਆਪ ਹੀ ਲਵਾਉਂਦੇ ਆ ਇਹ, ਤੋੜ ਭੰਨ ਵੀ ਇਹ ਆਪ ਹੀ ਕਰਾਉਂਦੇ। ਆਪਦੇ ਬੰਦੇ ਐਂ ਬਾੜ ਕੇ ਜੋ ਮਰਜ਼ੀ ਘਟਨਾ ਇਹ ਕਰਾ ਕੇ ਤੇ ਮੜਦਾ ਕਰਨਗੇ ਵੀ ਆਹ ਕਿਸਾਨਾਂ ਨੇ ਕਰਤਾ ਜੀ। ਸੋ ਭਰਾਵੋ, ਕਹਿਣ ਦਾ ਮੇਰਾ ਭਾਵ ਹੈ ਵੀ ਹਮਲੇ ਖਤਰਨਾਕ ਨੇ, ਹਮਲੇ ਤੇਜ਼ ਨੇ, ਹਮਲੇ ਗੁੱਝੇ ਨੇ, ਇਹ ਚਾਰ ਚੁਫੇਰੋਂ ਘੇਰਨਗੇ। ਸਾਡਾ ਧਰਤੀ ਸਾਡੀ ਜ਼ਹਿਰੀਲੀ ਕਰਤੀ, ਪਾਣੀ ਸਾਡੇ ਜ਼ਹਿਰੀਲੇ ਹੋ ਗਏ, ਹਵਾਵਾਂ ਸਾਡੀਆਂ ਜ਼ਹਿਰੀਲੀਆਂ ਹੋ ਗਈਆਂ, ਬੋਲੀ ਨੂੰ ਸਾਡੀ ਨੂੰ ਮਾਰੀ ਜਾਂਦੇ ਆ, ਇਤਿਹਾਸ ਨੂੰ ਸਾਡੇ ਨੂੰ ਵਿਗਾੜੀ ਜਾਂਦੇ ਆ। ਆਪਣੇ ਪੱਲੇ ਬਚਿਆ ਕੀ ਆ? ਅੱਜ ਦੀ ਖਬਰ ਪੜ੍ਹ ਲਓ, ਭਗਵੰਤ ਮਾਨ ਦੇ ਕਾਰਨਾਮੇ ਅੱਜ ਦੀ ਤੁਹਾਨੂੰ ਦੱਸ ਦਿੰਦਾ। ਜਿੰਨੇ ਸਰਕਾਰੀ ਕਾਲਜ ਆ ਸਾਡੇ, ਉਹਨੂੰ ਚੁੱਪ ਚਪੀਤੇ ਪ੍ਰਾਈਵੇਟ ਕਰ ਰਹੇ ਆ, ਛੇ ਕਾਲਜ। ਇਹ ਦੇਖੋ, ਜਿਹੜੇ ਕਹਿੰਦੇ ਸਿੱਖਿਆ ਦਾ ਅਸੀਂ ਮਾਡਲ ਇੱਥੇ ਕਰਨਾ, ਸਿੱਖਿਆ ਉੱਥੇ ਲੈ ਜਾਂਗੇ, ਇਹ ਜਮਾਂ ਹੀ ਖਤਮ ਕਰੀ ਜਾਂਦੇ ਆ ਕੰਮ ਨੂੰ। ਕਰਜ਼ੇ ਦੇ ਕਰਜ਼ਾ ਚੱਕੀ ਆਉਂਦੇ ਆ, ਕਰਜ਼ੇ ਦੇ ਕਰਜ਼ਾ ਚੱਕੀ ਆਉਂਦੇ ਆ। ਉਹ ਕਰਜ਼ਾ ਮੋੜਨਾ ਕਿਹਨੇ ਹੈ? ਤੇ ਲੋਕਾਂ ਨੂੰ ਲੱਗਦਾ ਨਜ਼ਰ ਆਉਂਦਾ। ਆਪਾਂ ਮੁੰਡੇ ਭੇਜੀ ਜਾਂਦੇ ਬਾਹਰ ਨੂੰ, ਕੁੜੀਆਂ ਭੇਜੀ ਜਾਂਦੇ ਆ ਜ਼ਮੀਨਾਂ ਵੇਚ-ਵੇਚ ਕੇ। ਸਾਡੀਆਂ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੀਆਂ ਕੁੜੀਆਂ ਪਲੱਸ ਟੂ ਕੀਤੀ, ਚੱਲ ਕੈਨੇਡਾ, ਚੱਲ ਅਮਰੀਕਾ। ਉਹਦੇ ਹਾਲਾਤ ਪਤਾ ਕੀ ਹੈ? ਸ਼ੋਸ਼ਣ ਦਾ ਸ਼ਿਕਾਰ ਹੁੰਦੀਆਂ ਕੁੜੀਆਂ ਸਾਡੀਆਂ ਉੱਥੇ। ਠੀਕ ਆ, ਉਹ ਦੱਸਦੀਆਂ ਨਹੀਂ, ਕੰਮ ਹੀ ਹੈ ਨਹੀਂ। ਮੁੰਡੇ ਨਸ਼ੇ ਵੱਲ ਪੈ ਗਏ। ਇਹ ਗੱਲ ਹੋਰ ਚੇਤੇ ਰੱਖਿਓ, ਜ਼ਮੀਨ ਨਹੀਂ ਮਿਲਣੀ ਇੱਥੇ। ਚਾਰ ਸਾਲ ਖੜ੍ਹ ਜਾਓ, ਅਠਾਈ ਤੱਕ ਡਬਲਯੂ ਟੀ ਓ ਦੇ ਸਮਝੌਤੇ ਆ, ਆ ਸਾਰੇ ਤੁਹਾਡੇ ਵਾਘੇ ਬਾਰਡਰ, ਸੈਨੀ ਵਾਲੇ ਬਾਰਡਰ ਖੁੱਲ੍ਹਣੇ ਆ। ਇੱਥੋਂ ਸਾਰਾ ਸਿਲਕ ਰੂਟ ਰਾਹੀਂ ਵਪਾਰ ਹੋਣਾ ਜਿਹੜਾ ਚੀਨ ਤੋਂ ਲੈ ਕੇ ਯੂਰਪ ਤੱਕ ਬਣ ਗਿਆ। ਐਵੇਂ ਨਹੀਂ ਭਾਰਤ ਰੂਸ ਦੇ ਨੇੜੇ ਲੱਗਿਆ, ਰੂਸ ਦੇ ਨਾਲ ਚੀਨ ਨਾਲ ਵੀ ਸੰਧੀਆਂ ਹੋਣਗੀਆਂ। ਇਹ ਵੀ ਚਾਹੁੰਦਾ ਵੀ ਮੈਂ ਸਿਲਕ ਰੂਟ ਤੇ ਮੈਂ ਵੀ ਚੜ੍ਹਾਂ, ਤੇ ਪੂਰੇ ਭਾਰਤ ਦੇ ਕੋਲੇ ਸੜਕੀ ਆਵਾਜਾਈ ਰਾਹੀਂ ਇਕੱਲਾ ਪੰਜਾਬ ਹੀ ਹੈ। ਉਹਦੇ ਲਈ ਇਹ ਕਾਲੇ ਕਾਨੂੰਨ ਲੈ ਕੇ ਆਏ, ਉਹ ਆਪਾਂ ਇੱਕ ਵਾਰੀ ਪਿੱਛੇ ਰੋਕਤਾ ਹਮਲਾ। ਹੁਣ ਉਹਦੇ ਲਈ ਕੀ ਕਰ ਰਹੇ ਨੇ? ਜ਼ਮੀਨਾਂ ਖਰੀਦ ਰਹੇ ਨੇ। ਜਿੰਨਾ ਆਪਣਾ ਏਰੀਆ ਪੈਂਦਾ ਹੱਦ ਦਾ, ਹਿਮਾਚਲ ਨਾਲ ਜਿੰਨੀ ਹੱਦ ਲੱਗਦੀ ਹੈ, ਹਰਿਆਣੇ ਰਾਜਸਥਾਨ ਨਾਲ ਹੱਦ ਲੱਗਦੀ ਹੈ, ਹੱਦਾਂ ਦੇ ਉੱਤੇ ਅਰਬਾਂ ਰੁਪਈਆ ਚੱਕੀ ਫਿਰਦੇ ਇਨਵੈਸਟਰ ਜਿਹੜੇ ਯੂਪੀ ਦੇ, ਬਿਹਾਰ ਦੇ, ਮਹਾਰਾਸ਼ਟਰ ਦੇ, ਦਿੱਲੀ ਦੇ, ਗੁੜਗਾਉਂ ਦੇ, ਵੀ ਜਿਹੜੇ ਮਰਜ਼ੀ ਜ਼ਮੀਨ ਰੇਟ ਲਓ, ਜ਼ਮੀਨਾਂ ਲਓ। ਕਿਉਂਕਿ ਜਦੋਂ ਇੱਥੋਂ ਲਾਂਘੇ ਖੁੱਲ੍ਹ ਗਏ, ਪੂਰੀ ਦੁਨੀਆ ਦਾ ਜਿਹੜਾ ਵਪਾਰੀ ਆ ਉਹ ਇਸ ਧਰਤੀ ਤੇ ਆ ਕੇ ਖੜੂਗਾ। ਹੱਬ ਬਣਨਾ ਪੰਜਾਬ ਨੇ, ਇੱਥੋਂ ਕੇਂਦਰ ਧੁਰਾ ਹੋਊਗਾ ਵਪਾਰ ਦਾ, ਇੱਥੋਂ ਲੈ ਕੇ ਯੂਰਪ ਤੱਕ। ਦੋ ਚੀਜ਼ਾਂ ਦੀ ਕੀਮਤ ਆ, ਮੈਂ ਕਹਿੰਦਾ ਹੁੰਦਾ ਦੁਨੀਆ ਦੇ, ਪਾਣੀ ਤੇ ਮਿੱਟੀ। ਸਾਡੇ ਕੋਲ ਮਿੱਟੀ ਵੀ ਬੜੀ ਜ਼ਰਖੇਜ਼ ਆ ਤੇ ਪਾਣੀ ਵੀ ਬੜੇ ਕਮਾਲ ਦੇ ਸੀ। ਮਿੱਟੀ ਆਪਾਂ ਵੇਚ ਕੇ ਬਾਹਰ ਨੂੰ ਭੱਜ ਚੱਲੇ ਤੇ ਪਾਣੀ ਆਪਾਂ ਜ਼ਹਿਰੀਲੇ ਕਰ ਲਏ। ਪੈਸੇ ਤੁਹਾਡੇ ਘਰੇ ਚਾਹੇ ਦਸ ਅਰਬ ਰੁਪਈਆ ਪਿਆ, ਕੱਲ੍ਹ ਨੂੰ ਕੋਈ ਨੀਤੀ ਲਿਆਉਣਗੇ ਵੀ ਨੋਟਬੰਦੀ ਹੋ ਗਈ ਜੀ, ਦਸ ਅਰਬ ਰੁਪਇਆ ਰੁਪਈਆ ਘਰੇ ਮਿੱਟੀ ਬਣ ਜੂ। ਜ਼ਮੀਨ, ਧਰਤੀ, ਮਿੱਟੀ ਪਾਕਿਸਤਾਨ ਤੋਂ ਉੱਜੜ ਕੇ ਜਿਹੜੇ ਇੱਧਰ ਲੋਕ ਆਏ ਆ, ਮਗਰ ਜ਼ਮੀਨ ਹੀ ਆਈ ਹੈ ਇਕੱਲੀ। ਜਿਹੜੇ ਇੱਧਰੋਂ ਉੱਧਰ ਗਿਆ, ਮਗਰ ਜ਼ਮੀਨ ਹੀ ਗਈ ਹੈ। ਆਪਾਂ ਕਿਉਂ ਲੜੇ ਹੁਣ ਤੱਕ, ਕਿਉਂ ਸੰਘਰਸ਼ ਕਰਦੇ ਰਹੇ, ਕਿਉਂ ਨਹੀਂ ਹੁਣ ਤੱਕ ਖਤਮ ਹੋਏ? ਕਿਉਂਕਿ ਆਪਾਂ ਇਸ ਧਰਤੀ ਦੇ, ਇਸ ਜ਼ਮੀਨ ਦੇ ਮਾਲਕ ਸੀ। ਵੱਡੇ ਵੱਡੇ ਅੰਬਾਨੀ, ਅਡਾਨੀ, ਵੱਡੇ ਵੱਡੇ ਬਿਲ ਗੇਟਸ ਵਰਗੇ ਉਹ ਕਾਰੋਬਾਰ ਆਪਣਾ ਬੰਦ ਕਰਕੇ, ਕਾਰਖਾਨੇ ਬੰਦ ਕਰਕੇ ਜ਼ਮੀਨਾਂ ਲੈ ਰਹੇ ਆ। ਸਾਡੇ ਲੋਕ ਵੇਚ ਕੇ ਭੱਜੀ ਜਾਂਦੇ ਆ। ਕੁਛ ਚਿੱਟੇ ਨਾਲ ਮਰ ਜਾਣਗੇ, ਕੁਛ ਬਾਹਰ ਭੱਜ ਜਾਣਗੇ, ਬਾਕੀ ਰਹਿੰਦਿਆਂ ਖੁੰਦਿਆਂ ਨੂੰ ਪਾਣੀ ਲਪੇਟ ਦੂਗਾ ਜਿਹੜਾ ਪੀ ਰਹੇ ਆ ਆਪਾਂ। ਸਾਡੇ ਪੱਲੇ ਕੀ ਰਹਿ ਗਿਆ? ਇਸ ਕਰਕੇ ਮੇਰਾ ਕੀ ਮਫਾਦ ਆ? ਮੈਂ ਤੁਹਾਡੇ ਕੋਲ ਆਇਆ, ਮੈਂ ਵੋਟਾਂ 'ਚ ਖੜ੍ਹੇ ਹੋਣਾ, ਮੈਂ ਤੁਹਾਡੇ ਕੋਲ ਸਰਪੰਚ ਬਣਨਾ ਪਿੰਡਾਂ ਦੇ, ਕਿ ਮੈਂ ਇੱਥੇ ਐਮ ਐਲ ਏ ਖੜ੍ਹਾ ਹੋਣਾ ਜਾਂ ਮੈਂ ਇੱਥੇ ਕੋਈ ਐਮ ਪੀ ਖੜ੍ਹਾ ਹੋਣਾ? ਨਾ ਮੈਂ ਪਾਣੀ ਪੀਣਾ ਇਹਨਾਂ ਨਹਿਰਾਂ ਦਾ ਜਾਂ ਦਰਿਆਵਾਂ ਦਾ, ਨਾ ਮੇਰਾ ਜ਼ਿਲ੍ਹਾ ਪੀਂਦਾ ਬਠਿੰਡਾ, ਨਾ ਮੇਰਾ ਪਿੰਡ ਪੀਂਦਾ। ਸਾਡੇ ਕੋਲ ਨਹਿਰ ਨੀਲੋਂ ਤੋਂ ਆਉਂਦੀ ਆ ਰੋਪੜ ਵਾਲੀ, ਇਹ ਤਾਂ ਉੱਧਰਲਾ ਪਾਣੀ ਪੀਂਦੇ ਆ, ਪਰ ਪਾਣੀ ਉਹ 'ਚ ਵੀ ਜ਼ਹਿਰ ਆ। ਜੇ ਅਸੀਂ ਤੜਕੇ ਨਿਕਲਦਾ, ਮੈਂ ਖੇਤੀਬਾੜੀ ਕਰਨ ਵਾਲਾ ਬੰਦਾ, ਮੈਂ ਕਿਹੜਾ ਠੇਕੇ ਦਿੰਦਾ ਵੀ ਠੇਕੇ ਦੇ ਕੇ ਮੈਂ ਤੁਰਿਆ ਫਿਰਦਾ। ਮੈਂ ਤੜਕਿਓਂ ਨਿਕਲਦਾ, ਰਾਤ ਨੂੰ ਬਾਰਾਂ ਵਜੇ ਖੜਦਾ, ਤੜਕਿਓਂ ਫੇਰ ਨਿਕਲਦਾ। ਸਾਰੇ ਸਾਡੀ ਟੀਮ ਤੁਰੀ ਫਿਰਦੀ ਹੈ। ਸਾਨੂੰ ਬਈ ਤੇਲ ਤਾਂ ਨਹੀਂ ਕਿਸੇ ਨੇ ਪਵਾਉਣਾ, ਨਾ ਕੋਈ ਤਨਖਾਹ ਲੱਗੀ ਹੈ ਸਾਡੀ। ਸਾਡੇ ਅੰਦਰ ਇੱਕੋ ਹੀ ਦਰਦ ਆ ਵੀ ਨਹੀਂ ਲੱਖਾ ਸਿਆਂ, ਜੇ ਧਰਤੀ ਮਰ ਗਈ, ਪਾਣੀ, ਹਵਾਵਾਂ, ਬੋਲੀਆਂ ਮਰ ਗਈਆਂ, ਲੋਕ ਮਰ ਗਏ, ਤੂੰ ਕਿੱਥੇ ਜਿਉਂਦਾ ਰਹਿਣਾ?
ਮੈਂ ਫਤਿਹਗੜ੍ਹ ਸਾਹਿਬ ਜਾ ਕੇ, ਪਟਿਆਲੇ ਜਾ ਕੇ ਲੜਦਾ ਵੀ ਲੋਕੋ ਤੁਹਾਡਾ ਛੱਬੀ ਹਜ਼ਾਰ ਦਰਖਤ ਵੱਢ ਦੇਣਗੇ, ਓਏ ਆਜੋ ਉੱਠ ਕੇ ਲੜ ਗਏ। ਛੱਬੀ ਹਜ਼ਾਰ ਦਰਖਤ ਪੱਟਤਾ ਉੱਥੋਂ ਸਰਕਾਰ ਨੇ ਐਨ ਜੀ ਟੀ ਦੇ ਹੁਕਮ ਦੇ ਬਾਵਜੂਦ। ਸੌ ਬੰਦਾ ਇਕੱਠਾ ਹੋਇਆ, ਦਸ ਬੰਦਿਆਂ ਦੇ ਨੰਬਰ ਲਿਖਾਏ। ਜਦੋਂ ਮੈਂ ਕਿਹਾ ਆਜੋ, ਦਸ ਬੰਦਿਆਂ ਨੂੰ ਕਿਹਾ ਆਜੋ ਇਕੱਠ ਕਰਨਾ, ਦਸੇ ਹੀ ਪਤਾ ਨਹੀਂ ਕਿੱਧਰ ਨੂੰ ਟੱਪ ਗਏ। ਸਭ ਤੋਂ ਦੁਨੀਆ 'ਚ ਮੰਨੀ ਜਾਣ ਵਾਲੀ ਕੌਮ, ਲੜਨ ਦੇ ਪੱਖ ਤੋਂ, ਦਲੇਰੀ ਦੇ ਪੱਖ ਤੋਂ, ਸੰਘਰਸ਼ ਦੇ ਪੱਖ ਤੋਂ ਜੁਝਾਰੂ ਕੌਮ ਅੱਜ ਸਭ ਤੋਂ ਪਿੱਛੇ ਚਲੀ ਗਈ ਆ। ਹਰ ਪੱਖ ਤੋਂ ਆਪਾਂ ਇੰਨੇ ਥੱਲੇ ਨੂੰ ਜਾ ਚੁੱਕੇ ਹਾਂ ਨਿਘਾਰ ਵੱਲ ਕਿ ਹਰ ਬੰਦਾ ਸੋਚਦਾ ਛੱਡ ਯਾਰ ਆਪਾਂ ਕੀ ਲੈਣਾ। ਠੀਕ ਆ, ਤੁਸੀਂ ਨਾ ਲਓ, ਲਾਓ ਘਰਾਂ ਦੇ ਕੁੰਡੇ, ਬਹਿ ਜਾਓ, ਆ ਪਾਣੀ ਵੀ ਮਾਰ ਦੂ ਤੁਹਾਨੂੰ, ਹੋਰ ਤਾਂ ਲੋੜ ਹੀ ਨਹੀਂ, ਨਾ ਲੜੋ। ਕੌਮਾਂ ਹਮੇਸ਼ਾ ਦੁਨੀਆ ਦੇ ਲੜਨ ਵਾਲੀਆਂ ਜਿਉਂਦੀਆਂ ਰਹਿੰਦੀਆਂ। ਜਿਹੜੀਆਂ ਕੌਮਾਂ ਵੇਸਲੀਆਂ ਹੋ ਜਾਂਦੀਆਂ, ਜਿਹੜੀਆਂ ਕੌਮਾਂ ਘਰਾਂ 'ਚ ਬਹਿ ਜਾਂਦੀਆਂ ਕੁੰਡੇ ਲਾ ਕੇ ਘਰਾਂ ਦੇ, ਉਹ ਕੌਮਾਂ ਦੁਨੀਆ ਤੋਂ ਖਤਮ ਹੋ ਜਾਂਦੀਆਂ। ਸੋ ਇਸ ਕਰਕੇ ਬਾਈ ਚੌਵੀ ਤਰੀਕ ਆ, ਵੱਧ ਤੋਂ ਵੱਧ ਤੁਸੀਂ ਬੱਸਾਂ ਤੇ ਆਓ, ਟਰੱਕ ਲੈ ਕੇ ਆਓ, ਕੋਈ ਗੱਡੀਆਂ ਲੈ ਕੇ ਆਓ, ਜੋ ਵੀ ਸਾਧਨ ਲੈ ਕੇ ਆ ਸਕਦੇ ਲੈ ਕੇ ਆਓ। ਆਪਾਂ ਬੰਨ ਮਾਰਨ ਤੋਂ ਪਹਿਲਾਂ ਸਰਕਾਰ ਨੂੰ ਗੋਡਿਆਂ ਭਾਰ ਕਰ ਦਈਏ ਕਿ ਇਹ ਸਰਕਾਰ ਮਜਬੂਰ ਹੋ ਕੇ ਉੱਥੇ ਜਿਹੜਾ ਇਹ ਜ਼ਹਿਰ ਪੈਣਾ ਸਤਲੁਜ ਦੇ ਵਿੱਚ ਜਾਂ ਹੋਰ ਦਰਿਆਵਾਂ 'ਚ, ਇਹਦਾ ਸ਼ੁਰੂਆਤ ਹੈ। ਇਹ ਇਕੱਲਾ ਬੁੱਢਾ ਦਰਿਆ ਨਹੀਂ, ਸਾਡਾ ਰਾਵੀ ਵੀ, ਸਾਡਾ ਬਿਆਸ ਵੀ, ਉਹ ਵੀ ਜ਼ਹਿਰੀਲੇ ਕਰਤੇ, ਸਾਡੀਆਂ ਚਿੱਟੀਆਂ ਕਾਲੀਆਂ ਬੇਈਆਂ ਵੀ ਜ਼ਹਿਰੀਲੀਆਂ ਕਰਤੀਆਂ, ਧਰਤੀ ਹੇਠੋਂ ਵੀ ਪੈਣੋਂ ਰੋਕਣਾ। ਇਹਦਾ ਸ਼ੁਰੂ ਕਰ ਰਹੇ ਆ ਇੱਥੋਂ ਦਾ ਕੰਮ। ਇਹ ਲੋਕ ਲਹਿਰ ਬਣੂਗੀ ਤਾਂ ਹੱਲ ਹੋਣੇ ਆ। ਚੌਵੀ ਨੂੰ ਹਜ਼ਾਰਾਂ ਦੀ ਗਿਣਤੀ ਇਕੱਠ ਤੁਹਾਡਾ ਹੋਣਾ ਚਾਹੀਦਾ, ਸਰਕਾਰ ਨੂੰ ਪਤਾ ਲੱਗ ਜੇ ਵੀ ਹਾਂ ਨਹੀਂ ਲੋਕ ਉੱਠ ਖੜੇ ਹੋਣ। ਜੇ ਤੁਹਾਡੀ ਤਾਕਤ ਵੱਧ ਗਈ, ਤੁਹਾਡੀ ਗਿਣਤੀ ਵੱਧ ਗਈ, ਸਰਕਾਰ ਪਿੱਛੇ ਹਟ ਜੂ, ਸਰਕਾਰ ਲੋਕਾਂ ਨਾਲ ਖੜ ਜੂ। ਤੁਸੀਂ ਘਟ ਗਏ, ਸਰਕਾਰ ਉਹਨਾਂ ਨਾਲ ਤਾਂ ਖੜ ਗਈ ਹੈ। ਦੋ ਬੰਦੇ ਬੋਲੇ ਆ ਪਾਰਲੀਮੈਂਟ, ਚੰਨੀ ਤੇ ਸਤਨਾਮ ਸਿੰਘ ਸੰਧੂ, ਦੋ ਐਮਪੀ ਬੋਲੇ ਆ। ਰਾਜਾ ਵੜਿੰਗ ਉਹਨਾਂ ਦੇ ਹੱਕ 'ਚ ਬੋਲ ਕੇ ਆਇਆ ਵੀ ਇਹਦੇ ਫੈਕਟਰੀਆਂ ਲੱਗਣੀਆਂ ਚਾਹੀਦੀਆਂ ਜੀ। ਇਹ ਸਾਡਾ ਭਰਾਵੋ ਕੋਈ ਨਹੀਂ, ਇਹ ਤਾਂ ਸਾਨੂੰ ਉੱਠ ਕੇ ਆਪ ਨੂੰ ਆਪ ਨੂੰ ਬਚਾਉਣਾ ਪੈਣਾ, ਆਪਣੀਆਂ ਨਸਲਾਂ ਨੂੰ ਬਚਾਉਣਾ ਪੈਣਾ, ਆਪਣੇ ਜਵਾਕਾਂ ਨੂੰ ਬਚਾਉਣ ਖਾਤਰ ਆਓ ਯਾਰ ਆਪਾਂ ਉੱਠ ਕੇ ਇਹ ਮੋਰਚਾ ਫਤਿਹ ਕਰਗੇ। ਦੱਸੋ ਪਿੰਡ ਵਾਲਿਓ ਕਿੰਨੀ ਕੁ ਸੰਗਤ ਆ ਸਕਦੇ ਹੋ ਬਾਈ?
ਤੇ ਆਪਣੇ ਬਲਵੀਰ ਸਿੰਘ ਮਾਨ, ਭਾਰਤੀ ਕਿਸਾਨ ਯੂਨੀਅਨ, ਆਪਣੇ ਸੰਘਰਸ਼ ਵਿੱਚ ਸਮਰਥਨ ਕਰਨ ਆਏ ਆਪਣੇ ਨਾਲ।
ਹਾਂਜੀ, ਬਹੁਤ ਧੰਨਵਾਦ ਬਾਈ ਤੁਹਾਡਾ। ਅਸੀਂ ਬਲਵੀਰ ਸਿੰਘ ਮਾਨ ਜੀ, ਭਾਰਤੀ ਕਿਸਾਨ ਜਦੀ ਯੂਨੀਅਨ ਕਿਹੜੀ ਆਪਣੀ? ਬਹਿਰਾਮ ਕੇ, ਬਹਿਰਾਮ ਕੇ, ਹਾਂ ਜਾਣਦਾ ਜੀ ਮੈਂ। ਤੇ ਇਹਨਾਂ ਦਾ ਬਹੁਤ ਧੰਨਵਾਦ ਆ, ਨਗਰ ਦਾ ਧੰਨਵਾਦ ਆ। ਤੁਹਾਡਾ ਪਿੰਡ ਇਹੀ ਹੈ? ਤੁਹਾਡਾ ਪਿੰਡ ਇਹੀ ਹੈ। ਫਿਰ ਤਾਂ ਤੁਸੀਂ ਜ਼ਿੰਮੇਵਾਰੀ ਸਾਂਭੋ, ਸੰਗਤ ਨੂੰ ਦੱਸੋ ਜੀ ਕੀ ਆ, ਕਿੰਨੇ ਕੁ ਆ ਸਕਦੇ ਹੋ?
ਇਹ ਵੱਧ ਤੋਂ ਵੱਧ ਆਪਾਂ ਸਾਰਿਆਂ ਨੇ ਜਿੰਨਾ ਵੀ ਕੋਸ਼ਿਸ਼ ਹੋਇਆ ਵੱਧ ਤੋਂ ਵੱਧ ਪਹੁੰਚ ਗਏ।
ਇੱਕ ਵਾਰੀ ਤਾਂ ਇੱਥੋਂ ਆਇਆ ਇੱਕ ਥਾਪੜਾ ਕਰੋ ਯਾਰ ਵੀ ਹਾਂ ਯਾਰ ਸਾਡਾ ਮਸਲਾ ਅਸੀਂ ਆਵਾਂਗੇ।
ਸਾਡੇ ਪਿੰਡੋਂ ਆਉਣਗੇ ਸਾਰੇ।
ਹਾਂ, ਸਾਨੂੰ ਗੱਡੀਆਂ ਦੱਸ ਦਿਓ, ਆਪਣੇ ਨੰਬਰ ਲਿਖਾ ਦਿਓ ਪੰਜ ਚਾਰ, ਅਸੀਂ ਤੁਹਾਡੇ ਨਾਲ ਸੰਪਰਕ 'ਚ ਰਹਾਂਗੇ। ਆ ਝੰਡਾ ਲਾਉਣਾ ਬਾਈ ਗੱਡੀ ਤੇ, ਜਿੱਦੇ ਆਉਣਾ ਇਹ ਝੰਡਾ ਲਾਉਣਾ। ਇਹ ਪੰਜ ਦਰਿਆ ਝੰਡੇ 'ਚ ਆ, ਪੰਜੇ ਲੈਣਾ ਚਿੱਟੀਆਂ, ਜਿਹਲਮ ਤੇ ਚਨਾਬ ਦੀ ਥੱਲੇ ਪਾਕਿਸਤਾਨ 'ਚ ਇਕੱਠਾ ਹੋ ਗਿਆ, ਰਾਵੀ ਦੀ ਬਿਆਸ ਤੇ ਸਤਲੁਜ ਦੀ ਥੱਲੇ ਹਰੀਕੇ ਪੱਤਨ ਇਕੱਠਾ ਹੋ ਗਿਆ। ਪੰਜੇ ਦਰਿਆ ਨੇ। ਕਈ ਵਾਰੀ ਬੰਦਾ ਸੋਚਦਾ ਝੰਡੇ 'ਚ ਪਤਾ ਨਹੀਂ ਕੀ ਲੈਣਾ ਆਈਆਂ ਬਾਈ ਫਿਰਦੇ ਆ ਇਹ। ਇਹ ਪੰਜੇ ਦਰਿਆਵਾਂ ਦਾ ਝੰਡਾ ਹੈ। ਤਾਂ ਇਹ ਜ਼ਰੂਰ ਤੁਸੀਂ ਗੱਡੀਆਂ ਤੇ ਲਾ ਕੇ ਲੈ ਕੇ ਆਉਣੇ ਆ ਤੇ ਇੱਕ ਸਟਿੱਕਰ ਲੈ ਲਓ, ਉਹ ਵੀ ਆਪਣੀ ਗੱਡੀ ਮਗਰ ਜ਼ਰੂਰ ਲਾ ਲਿਓ, ਕਿਉਂਕਿ ਅਸੀਂ ਮੋਰਚੇ ਦਾ ਨਾਂ ਰੱਖਿਆ ਕਾਲੇ ਪਾਣੀ ਦਾ ਮੋਰਚਾ।